ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਅੱਜ ਬਾਈ ਜੀ ਆਪਾਂ ਵੀਡੀਓ ਬਣਾਉਣੀ ਆ ਬੱਚਿਆਂ ਦੇ ਨਾਲ। ਮੈਂ ਆਇਆ ਇੱਥੇ ਕੁਸ਼ਤੀ ਅਖਾੜੇ ਦੇ ਵਿੱਚ। ਆਹ ਦੇਖ ਲਓ ਬੱਚੇ ਸਾਰੇ, ਹੈਲੋ, ਨਿੱਕੇ ਵੱਡੇ। ਇਹਨਾਂ 'ਚ ਕੁਛ ਇਹੋ ਜਿਹੇ ਵੀ ਆ ਜਿਹੜਾ ਜ਼ਿਲ੍ਹਾ ਜੇਤੂ ਆ ਮੁੰਡੇ, ਜਿਵੇਂ ਆਹ ਕੁਲਦੀਪ ਡਾਕਟਰ ਦਾ ਮੁੰਡਾ ਤੇ ਇੱਕ ਦੋ ਮੁੰਡੇ ਹੋਰ ਵੀ ਆ। ਆਪਾਂ ਸਾਰਿਆਂ ਨੂੰ ਇਹਨਾਂ ਨੂੰ ਕਾਮਯਾਬ ਕਰਨਾ, ਜਿੰਨੇ ਵੀ ਹੋਣਗੇ ਆਪਦੀ ਮਿਹਨਤ ਸਿਰ ਤੇ। ਤੇ ਦੋ ਆਪਣੇ ਆਹ ਨਿੱਕੇ ਨਿੱਕੇ, ਆਹ ਵੇਖ ਲੂੰਦਰੀ
ਸਾਨੂੰ ਵੀ ਦਿਖਾ ਲਓ।
ਲੈ ਬਈ, ਸਾਰੇ ਵੇਖ ਲਓ, ਕੋਈ ਨਹੀਂ ਵਿਖਾਵਾਂਗੇ। ਤੇ ਇੱਕ ਸਾਡੇ ਕੋਲੇ ਨਾ ਆਹ ਮੁੰਡਾ, ਉਰਾ ਆਏ, ਆਹ ਮੁੰਡਾ ਕਿੰਨੇ ਡੰਡ ਮਾਰੇਗਾ?
ਦਸ।
ਦਸ ਨਹੀਂ, ਪੰਜਾਹ ਡੰਡ ਮਾਰਦੇ। ਤੇ ਸਟਿੰਗ ਤਾਂ ਹੁੰਦੀ ਨਹੀਂ ਹੈ ਨਾ ਪਲੇਅਰਾਂ 'ਚ।
ਹਾਂ, ਨਹੀਂ ਹੁੰਦੀ।
ਕੀ ਖਵਾਵਾਂਗੇ ਫਿਰ ਇਹਨੂੰ? ਆਂਡੇ?
ਅੰਡੇ।
ਕਿੰਨੇ? ਚਾਰ ਆਂਡੇ ਬਹੁਤਾ? ਦੋ। ਪੰਜਾਹ ਡੰਡ ਮਾਰਦੇ, ਚਾਰ ਚਾਰ ਆਂਡੇ ਖਵਾ ਦੇ।
ਚਾ ਮਾਰ।
ਮਾਰ ਦੇ, ਸਹੀ ਮਾਰਨੇ ਆ। ਚੱਲ ਬਈ, ਇਹ ਪੰਜਾਹ ਡੰਡ ਮਾਰੂਗਾ। ਕੋਈ ਹੋਰ ਮਾਰਦਾ ਪੰਜਾਹ ਡੰਡ?
ਤਿਆਰ ਆ ਸਾਰੇ।
ਛਪਾਟੇ ਨਹੀਂ, ਸਿੱਧੇ ਮਾਰਨੇ ਆ, ਸਿੱਧੇ।
ਡੰਡ ਹੀ ਮਾਰਾਂਗੇ ਨਾਲੇ। ਹਾਂ, ਮੈਂ ਮਾਰ ਦੂੰਗਾ ਜੇ ਕੂਹਣੀ ਨਾ ਦੁਖਦੀ ਹੁੰਦੀ।
ਕੀ ਕੀ ਨਾ ਦੁਖਦੀ ਹੁੰਦੀ? ਇਹ ਤਾਂ ਮੈਂ ਮਾਰ ਦੂੰਗਾ ਜੇ ਕੂਹਣੀ ਨਾ ਦੁਖਦੀ ਹੁੰਦੀ। ਕੋਈ ਨਹੀਂ, ਆਪਾਂ ਅੰਡਿਆਂ ਦਾ ਵੀ ਇੰਤਜ਼ਾਮ ਕੀਤਾ, ਸੌ ਕੁਕੜੀ ਰੱਖੀ ਆ ਮੈਂ, ਤੁਹਾਨੂੰ ਹੀ ਖਵਾ ਕਰਨੇ ਆ ਉਹ।
ਨਹੀਂ ਨਹੀਂ, ਇਹ ਵਿਹਾਰ ਹੀ ਹੁੰਦਾ।
ਤੁਹਾਡੇ ਨਾਲ ਮੈਨੂੰ ਤਾਂ ਇਹ ਆ ਵੀ ਸਾਰਾ ਪਿੰਡ ਆਵੇ ਇੱਥੇ ਖੇਡਣ। ਮੈਂ ਬਹੁਤ ਮੱਥਾ ਮਾਰਦਾ ਇਸ ਗੱਲ ਤੇ, ਸੁਬਾਹ ਵੀ ਆਉਣ, ਸ਼ਾਮ ਵੀ ਆਉਣ।
ਸਹੀ ਗੱਲ ਹੈ ਜੀ।
ਲੋਕ ਨਾ ਘਰੋਂ ਘਰੀ ਪਏ ਆ, ਜਿਹੜੇ ਮਰਜ਼ੀ ਮੁਲਕ ਜਾ ਵੜਾ ਯਾਰ, ਹਰੇਕ ਉਮਰ ਦਾ ਨਾ, ਹਰੇਕ ਉਮਰ ਦਾ ਬੰਦਾ ਬੁੜੀ ਗਰਾਊਂਡ 'ਚ ਹੁੰਦਾ। ਆਪਣੇ ਪਿੰਡਾਂ ਤੋਂ ਬਾਹਰ ਵੀ ਹੁੰਦੇ ਆ।
ਸਹੀ ਗੱਲ ਹੈ ਜੀ।
ਤੇ ਆਪਣੇ ਪਿੰਡ 'ਚ ਮੈਂ ਆਪਦੇ ਹਾਣ ਨੂੰ ਕਹਿੰਦਾ ਨਾ ਵੀ ਯਾਰ ਗਰਾਊਂਡ ਆ ਕਰ, ਉਹ ਹੁਣ ਕਿੱਥੇ, ਹੁਣ ਕਾਹਤੋਂ ਗਰਾਊਂਡ ਜਾਣ? ਜੇ ਆਪ ਗਰਾਊਂਡ ਆਉਂਗੇ, ਤੁਹਾਡੇ ਮਗਰ ਬੱਚੇ ਆਉਣਗੇ ਗਰਾਊਂਡ 'ਚ, ਹਨਾ?
ਸਹੀ ਗੱਲ ਹੈ ਜੀ।
ਫੇਰ ਹੀ ਹੁੰਦੇ ਨੇ। ਲੈ ਵੀ ਚੱਲ ਬਈ, ਚੱਲ ਮਰਾ ਤੂੰ।
ਚੱਲ ਬਈ ਮਾਰ।
ਚਲੋ ਬਈ ਚਲੋ। ਲੈ ਵੀ ਮੁੰਡਾ ਤਿਆਰ ਹੋ ਜਾਂਦਾ, ਉਹਦੇ ਤਿਆਰ ਤੁਰ ਹੋਲਾ, ਰਨਿੰਗ ਰੁਨਿੰਗ ਕਰ ਲੈ ਬਾਈ। ਪੰਜਾਹ ਡੰਡ ਮਾਰਨੇ ਨੇ ਪੂਰੇ। ਹਾਂ, ਇੱਕ ਭੈਣ ਅੰਡਰ ਅੰਡਰ ਵੀਅਰ ਪਾ ਕੇ ਆਇਆ ਕਰੋ, ਸੰਦ ਤਾਂ ਦਾਹ ਲਾ ਦਿੰਨੇ ਜੱਤ ਨਾ। ਬਹੁਤ ਜਵਾਕਾਂ 'ਚ ਕੁੜੀਆਂ ਨੇ ਵੀ ਆਉਣਾ ਹੁੰਦਾ ਇੱਥੇ। ਉਦੋਂ ਬਿਨਾਂ ਨਾ ਖੇਡਿਆ ਕਰੋ ਭੈਣ ਚੋ ਦੂਜੇ ਤੋਂ।
ਆ ਵੇ ਚਾਚਾ, ਚਾਚਾ ਆ ਵੇ ਪੀੜੀ ਆ ਵੇ ਦੇਖੀ।
ਉਦੋਂ ਵੀ ਹਾਂ ਆ ਜਾਂ ਵੀ ਸ਼ੇਪ ਅੰਡਰਵੀਅਰ ਪਾ ਕੇ ਆਇਆ ਕਰੋ ਭੈਣ ਚੋ ਵੀਡੀਓ ਚ ਆਉਂਦਾ। ਮੁੰਡਾ ਤਿਆਰ ਹੋਈ ਜਾਂਦਾ, ਪਰਾਂ ਨੂੰ ਮੂੰਹ ਕਰਕੇ ਹੋ ਜਾ ਤਿਆਰ ਮਾੜਾ ਜਿਹਾ। ਚੱਲ ਬਈ ਚੱਲ ਚੋਬਰਾ, ਇਹਨੇ ਪੰਜਾਹ ਡੰਡ ਮਾਰ। ਉਹ ਹੋਰ ਮਾਰਦਾ ਕਿ ਤੁਹਾਡੇ ਚ ਪੰਜਾਹ ਡੰਡ? ਆਏ ਊਏ ਵਾਲੀਆਂ ਐਕਸਰਸਾਈਜ਼ਾਂ ਸਾਰੀਆਂ ਆ ਕਰਾ ਕਰਾ ਇਹਨੂੰ ਐਕਸਰਸਾਈਜ਼ਾਂ।
ਬਾ ਕਰਾਂਗਾ ਜੀ ਮੈਂ ਤਾਂ।
ਆਹ ਮੁੰਡੇ ਨੂੰ ਭਲਵਾਨ ਬਣਾਉਣਾ ਯਾਰ ਆਪਾਂ ਬਸ। ਕੁਛ ਮੇਰੇ ਵੱਡੇ ਭਰਾ ਹੈਗੇ ਆ ਭਲਵਾਨ ਹਰਜੀਤ ਭਲਵਾਨ ਹੋਰੀ, ਭੇਜਾ ਭਲਵਾਨ ਆ। ਆਹ ਮੁੰਡੇ ਨੂੰ ਆਪਾਂ ਖੁਰਾਕ। ਪੜ੍ਹਦਾ ਇਹ? ਪੜ੍ਹਦਾ ਇਹ? ਨਹੀਂ ਨਹੀਂ ਪੜ੍ਹਦਾ ਹੂੰ ਇਹ, ਪੜ੍ਹਦਾ ਤੂੰ ਇਹ? ਇਹਨੂੰ ਭਲਵਾਨ ਬਣਾਉਣਾ, ਬਣ ਜੂਗਾ ਇਹਦਾ ਹਾਵ ਭਾਵ ਭਲਵਾਨਾਂ ਵਾਲਾ। ਜਾਂ ਤਾਂ ਇਹ ਫੋਸਲ ਨਿਕਲੂਗਾ ਜਾਂ ਸਿਰੇ ਦਾ ਭਲਵਾਨ ਬਣੂਗਾ, ਗੱਲਾਂ ਦੋ ਹੋਣਗੀਆਂ। ਹਾਂ ਬਈ, ਕਿੰਨਾ ਕੁ ਟਾਈਮ ਲਾਏਗਾ ਤਿਆਰ ਹੋਣ ਤੇ?
ਚੱਲ ਬਈ ਰੇਡ ਪਾ।
ਕੋਈ ਨਹੀਂ, ਕੋਈ ਨਹੀਂ, ਮੁੰਡੇ ਨਾਲ ਮੁੰਡੇ ਮੁੰਡੇ ਨੇ ਸਿਰਾ ਕਰਾਉਣਾ ਸਿਰਾ। ਇੱਕ ਦੋ ਦਿਨਾਂ ਨੂੰ ਨਾ ਜੋਗਿੰਦਰ ਸਿੰਘ ਡੀਪੀ ਵੀ ਆਉਣ ਲੱਗ ਪਊਗਾ ਇੱਥੇ। ਹਾਂ, ਮੁਕਤਸਰ ਜਿਹੜਾ ਜਿਹੜਾ ਸਾਡੇ ਏਰੀਆ ਹੁੰਦਾ ਸੀਗਾ।
ਐ ਕਰ ਲੈ ਚੱਜ।
ਸਾਰੇ ਕਰੋ, ਸਾਰੇ ਕਰੋ। ਪੱਖੇ ਨਾ ਚਲਾਇਆ ਕਰੋ ਹੁਣ, ਜਿੱਦੇ ਠੰਡ ਹੁੰਦੀ ਹੈ ਪੱਖੇ ਬੰਦ ਰੱਖਿਆ ਕਰੋ, ਫਿਰ ਤੁਹਾਡੀ ਐਕਸਰਸਾਈਜ਼ ਕਰਨ ਦਾ ਕੋਈ ਫਾਇਦਾ ਨਹੀਂ।
ਡੈਡੀ ਸਰ।
ਲੈ ਵੀ ਮੁੰਡਾ ਕੋਚ ਬਣ ਗਿਆ ਸਾਰਿਆਂ ਦਾ।
ਓਏ ਰਸ
ਬੱਚਿਓ ਬਸ ਡੈਡੀ ਚੱਲ ਬਈ, ਸਟਾਰਟ ਕਰ।
ਡੰਡ ਮਾਰ।
ਇਹ ਬਈ ਆਸ਼ੇ ਉਹ ਦੂਜੇ ਇੰਟਰ ਟਰੈਕਟਰ ਵਾਂਗੂ ਸਟਾਰਟ ਹੋਣ ਤੇ ਘੰਟਾ ਦੋ ਘੰਟੇ ਦਾ ਲਾਉਂਦਾ ਏ।
ਘਰੇ ਹੋ ਗਏ ਹੋਇਆ।
ਤੁਸੀਂ ਸ਼ਾਇਦ ਆ ਇੰਟਰ ਟਰੈਕਟਰ ਵੇਖੇ ਨਹੀਂ ਉਹਨੂੰ, ਇੰਟਰ ਟਰੈਕਟਰ ਨੂੰ ਘੜੀਸੀ ਫਿਰਦੇ ਹੁੰਦੇ ਸੀ ਪਿੰਡਾਂ 'ਚ, ਤੂੰ ਉਹ ਧੂੰਆਂ ਜਿਹਾ ਮਾਰਦਾ ਫਿਰਦਾ ਹੁੰਦਾ ਸੀ, ਫੇਰ ਕਿਤੇ ਜਾ ਕੇ ਸਟਾਰਟ ਹੁੰਦਾ ਸੀ।
ਨਹੀਂ ਨਹੀਂ, ਘਰੇ ਹੋ ਕੇ ਘਰੇ ਜਾਵੜਾ, ਘਰੇ ਹੋ ਗਏ ਹੋਇਆ।
ਚਲੋ ਜੀ ਡੰਡ ਮਾਰੋ ਜੀ।
ਮੈਨੂੰ ਲੱਗਦਾ ਬਾਹਲੇ ਆ ਯਾਰ ਇਹ, ਬਾਹਲੇ ਲਾਤੇ ਮੁੰਡੇ ਨੂੰ ਹਨਾ।
ਮਾਰ।
ਡੈਡੀ
ਮਾਰ ਮਾਰਨ ਦੇ ਤਾਂ ਸਹੀ ਜਿੰਨੇ ਮਾਰੂ ਪਾਉਣੇ ਤੇ।
ਡੈਡੀ ਬਈ ਇੱਕ ਤਾਂ ਲਾ ਵੀ ਦੇ।
ਚੱਲ ਚੋਬਰਾ ਚੱਲ, ਕਰ ਜਾ ਜਵਾਨੀ। ਇਹ ਈਲੇ ਦਾ ਮੁੰਡਾ, ਇਹ ਬਹੁਤ ਸਿਆਣਾ ਮੁੰਡਾ। ਦੂਜਾ ਈਲੇ ਦਾ ਖਰਾਬ ਹੋ ਗਿਆ, ਪਰ ਇਹ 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 ਚੋਬਰ ਸਿਆਣਾ। ਚੱਲ ਉਹਨਾਂ ਨੂੰ ਕੁੜੀਆਂ ਕੜੀਆਂ ਆ ਜਾਣਗੀਆਂ, ਬੱਚੇ ਹੋਰ ਆ ਜਾਣਗੇ।
ਬਈ ਉਹ ਵੇ ਕੁੜੀਆਂ ਵੀ ਆ ਗਈਆਂ।
ਕੋਈ ਨਹੀਂ, ਕੋਈ ਨਹੀਂ, ਹਜੇ ਤਾਂ ਕੁੜੀਆਂ ਕੁੜੀਆਂ ਕੁਰਕੁਰੇ ਹੀ ਖਾਈ ਜਾਂਦੀਆਂ।
ਚੱਲ ਗੱਡੀ ਯਾਰ ਮਾਰ ਦੇ ਡੰਡ, ਚਾਚਾ ਢਿੱਡਾ ਕਰੀ ਜਾਂਦਾ। ਐ ਕਰਕੇ ਨੀ ਮੇਰੇ ਤਾਂ ਬਾਂਹ ਤੇ ਮੁੜਦੀ ਨੀ ਨਾ, ਐ ਨਹੀਂ ਮੁੜਦੀ। ਨਹੀਂ ਨਾ ਮੈਂ ਮਾਰ ਦਿੰਦਾ ਅੱਜ ਮੈਂ ਕਹਿੰਦਾ ਤੇ।
ਲੈ ਵੀ ਧਿਆਲਿਆ ਬਾਬੇ ਨੂੰ, ਹੋ ਗਿਆ ਨੇੜੇ। ਜਾ ਮਸਤਾਂ ਦੀ ਕਹਿ ਕੇ ਚਿੰਬੜ ਗਿਆ ਬਾਈ ਮੁੰਡਾ। ਇੱਕ ਦੋ ਹੋ ਗਏ, ਗਿਣੀ ਚੱਲੇ ਜੇ, ਤਿੰਨ ਹੋ ਗਏ ਬਾਈ ਮੁੰਡੇ ਦੇ। ਵਾਹ ਚੋਬਰਾ, ਨਜ਼ਾਰਾ ਬਣਤਾ ਨਜ਼ਾਰਾ। ਚੁੱਪ ਚੁੱਪ, ਭੈਣ ਗਿਣੀ ਚੱਲੇ ਜੇ, ਗਿਣੀ।
ਪੰਜ।
ਛੇ, ਇਹਦਾ ਹੁਣੇ ਗਾਂਹ ਨੂੰ ਡਿੱਗਦਾ ਤੁਰਿਆ ਜਾਂਦਾ ਮੁੰਡਾ। ਸੱਤ, ਅੱਠ, ਅੱਠ। ਲਾ ਦੂੰਗਾ ਤਾਂ ਮੈਂ ਆਂਡੇ ਵੀ ਤਿਆਰ ਖਵਾਉਣੇ ਆ ਫਿਰ। ਦਸਾਂ ਦਸ ਤਾਂ ਮੈਂ ਮਾਰ ਦੂੰਗਾ।
ਇਹਦਾ ਨਾਂ ਕੀ ਆ?
ਉਹ ਆਂਦਾ ਦਸ ਮਾਰ ਕੇ ਸਾਹ ਲੈਣਾ, ਦੋ ਮਿੰਟ ਸਾਹ ਲੈ ਲੈਂਦੇ, ਫੇਰ ਦਸ ਮਾਰ ਦੇ। ਆਫਰ ਹੈ ਇਹਦੇ ਵਾਸਤੇ।
ਇਹ ਤੇਰੇ ਵਾਸਤੇ ਓਵਰ ਆ।
ਲੈ ਤੇਰੇ ਵਾਸਤੇ ਆਫਰ ਆ, ਦੋ ਮਿੰਟ ਪਾਣੀ ਪੂਣੀ ਮਾੜਾ ਸਾਹ ਲੈ ਕੇ ਨਾ ਦਸ ਫੇਰ ਮਾਰ ਦੇ।
ਪੰਜ ਗੇੜਾ ਕੱਢਿਆ ਬਾਹਰ ਕੋਨਿਆਂ ਦੇ।
ਜਾਂ ਘਾਹ ਤੇ ਲੇਟ ਲੂਟਾ ਨਾ
ਚੱਲ।
ਹਾਰ ਮੰਨ ਗਿਆ। ਲੈ ਵੀ ਇਹ ਕਹਿੰਦਾ ਵੀ ਮੈਂ ਤਾਂ ਦਸ ਹੀ ਮਾਰਨੇ ਸੀ, ਮੈਥੋਂ ਤਾਂ ਦਸ ਹੀ ਵੱਜਣੇ, ਪੰਜਾਹ ਦਾ ਵੱਡਾ ਦਾ ਮੈਂ ਲੈ ਲਿਆ ਫੈਸਲਾ। ਹੁਣ ਦਸ ਹੀ ਮਾਰਨੇ ਆ, ਇਦੂ ਗਾਂਹ ਨਹੀਂ ਵੱਜਦੇ। ਹੱਥ ਖੜੇ ਆ, ਹੱਥ ਖੜੇ ਕਰਦੇ, ਚੱਲ ਹੱਥ ਖੜੇ ਕਰਦੇ, ਦੋਵੇਂ ਕਰਦੇ।
ਚਾਚਾ ਜੀ, ਆ ਕਹਿੰਦਾ, ਆ ਮੁੰਡਾ ਕਹਿੰਦਾ ਮੈਂ ਮਾਰੂ। ਆਹ ਪੱਗ ਵਾਲਾ ਮੁੰਡਾ ਕਹਿੰਦਾ ਮੈਂ ਮਾਰੂ।
ਥਾਪੀ ਮਾਰਦੇ, ਚੱਲ ਥਾਪੀ ਮਾਰਦੇ।
ਚੱਲ ਦਸ ਹੀ ਬਹੁਤ ਆ, ਥਾਪੀ ਮਾਰ ਦੇ ਬਸ।
ਤੇ ਉਹ ਮੁੰਡਾ ਕਹਿੰਦਾ।
ਚੱਲ ਚੱਲ ਬਹੁਤ ਆ ਬਈ, ਇੰਨਾ ਹੀ ਦਸ ਡੰਡ ਮਾਰਤੇ ਮੁੰਡੇ ਨੇ। ਹਾਂ, ਜਿੰਨੇ ਲੱਗਦੇ ਲਾ ਦੇ। ਇਹ ਮੁੰਡੇ ਨਿੱਤ ਕਾਸ਼ੀ ਕੋਲੇ ਮਿਹਨਤ ਲਾਉਂਦੇ ਆ ਤੇ ਕੁਛ ਮਾਰੋ, ਕੁਛ ਕਰੋ, ਕੁਛ ਤਾਂ ਕਰੋ, ਪਤਾ ਲੱਗੇ। ਕੁਛ ਹੀ ਪਾ, ਕੁਛ ਹੀ ਕਰਦੇ, ਇਹ ਤਾਂ ਪਤਾ ਲੱਗੇ ਵੀ ਕਾਸ਼ੀ ਕੋਲੇ ਮਿਹਨਤ ਲਾਉਣੇ ਆ ਕਿ ਉਹੀ ਮੁੜ ਜਾਂਦੇ ਆ। ਜਿਹਨੂੰ ਜਿਹਨੂੰ ਆਉਂਦੇ ਸਾਰੇ ਮਾਰੋ, ਜਿਹਨੂੰ ਜਿਹਨੂੰ ਆਉਂਦੇ ਸਾਰੇ ਮਾਰੋ। ਲੈ ਵੀ ਕੌਣੀ ਦੀ ਜਵਾਨੀ ਐਵੇਂ ਕਹਿੰਦਾ ਨਸ਼ਿਆਂ 'ਚ ਗਾਲਤੀ। ਵੇਖ ਇੱਧਰ ਚੋਬਰ ਵੱਧ ਵੱਧ ਪੈਂਦੇ। ਚਲੋ ਲਾਓ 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 ਜੀ ਤੇ ਮਿਹਰ ਲਾਓ ਲਾਓ ਮਿਹਰ ਲਾ। ਆ ਬਈ ਭੋਲੇ ਦਾ ਮੁੰਡਾ, ਭੋਲਾ ਸੀ ਕੌਣੀ ਦਾ ਸਿਰੇ ਦਾ ਰੇਡਰ ਹੈ। ਇਹ ਮੁੰਡੇ ਤਿਆਰ ਕਰਨੇ ਆ ਭਰਾ ਸਾਰਿਆਂ ਨੂੰ। ਮੈਂ ਇੱਕ ਅਪੀਲ ਛੋਟੀ ਜਿਹੀ ਇਹ ਕਰਨੀ ਸੀ, ਬੱਚਿਆਂ ਨੂੰ ਆਪਣਿਆਂ ਨੂੰ ਖੁਰਾਕ ਖਰੂਕ ਦੀ ਬਹੁਤ ਲੋੜ ਆ। ਛੋਲੇ ਛਾਲੇ ਹੋ ਗਏ, ਬਦਾਮ ਹੋ ਗਏ, ਜਿੰਨਾ ਭਰਾਵਾਂ ਕੋਲੇ ਗੁੰਜਾਇਸ਼ ਹੈਗੀ ਆ, ਜਿੱਥੇ ਜਿੱਥੇ ਬੈਠੇ ਜ਼ਰੂਰ ਭੇਜਿਓ ਜੇ ਗੱਟਾ ਗੱਟਾ। ਇਹਨਾਂ ਨੂੰ ਆਪਾਂ ਕਰੀਏ ਤਕੜੇ। ਇਹ ਵਿਚਾਰੇ ਘਰੋਂ ਮਾੜੇ ਆ, ਖਾ ਨਹੀਂ ਸਕਦੇ। ਇਹ ਤਾਂ ਆਪਣੇ ਆਮ ਸੁੱਕੀ ਰੋਟੀ ਤੇ ਲੱਸੀ ਵਾਲੇ ਆ ਵਿਚਾਰੇ, ਪਰ ਬਾਬਾ ਇਹਨਾਂ ਤੇ ਮਿਹਰ ਕਰੇ, ਇਹਨਾਂ ਨੂੰ ਚੰਗੇ ਬਦਾਮ ਬਦੂਮ ਆਪਾਂ ਖਵਾ ਕੇ ਤਿਆਰ ਕਰੀਏ। ਤੀਹ ਮਾਰਤੇ, ਵੈਰੀ ਗੁੱਡ। ਲੈ ਵੀ ਵਾਕਈ ਬਈ ਕਾਛੀ ਦੇ ਲਵਾਉਣ ਦਾ ਕੁਛ ਤਾਂ ਅਸਰ ਹੈਗਾ। ਤੀਹ ਮਾਰਤੇ, ਸ਼ਾਬਾਸ਼ ਪੁੱਤ ਸ਼ਾਬਾਸ਼। ਆਹ ਬੱਚੇ ਨੇ ਵੀ ਬਈ ਤੀਹ ਤੇ ਆਪਣੇ ਗਿਆਨੀ ਮੁੰਡੇ ਨੇ ਵੀ ਤੀਹ। ਜਿਹੜਾ ਤੀਹ ਤੀਹ ਮਾਰੀ ਜਾਵੇ ਉਰਾਂ ਆ ਜਾਓ।
ਜਿੱਥੇ ਤੀਹ ਮਾਰ ਕੇ ਗਿਆ।
ਆਹ ਮੁੰਡਾ ਮਹਿੰਦਰੋ ਦਾ, ਇਹਦੇ ਸੱਟ ਵੱਜੀ ਕੂਹਣੀ ਦਾ ਨਹੀਂ, ਸੌ ਲਾ ਦੇ। ਇਹਦਾ ਮਾੜੀ ਜੀ ਫੈਂਸੀ ਆ ਕੂਹਣੀ ਤੇ।
ਫੈਂਸੀ ਨਹੀਂ, ਤੂੰ ਆ ਵਿੱਚ।
ਆਵੇ ਆ ਕੌਣ ਕਹਿੰਦਾ ਕੌਣੀ 'ਚ ਹੌਸਲਾ ਹੈ ਨਹੀਂ? ਬਸ ਕੌਣੀ ਨੂੰ ਲੋੜ ਹੈ ਇੱਕ ਚੰਗੇ ਡੀਪੀ ਦੀ ਬਾਈ। ਅੱਜ ਵੀ ਮੈਂ ਵਾਰ ਲੈ ਵੀ ਕੁਲਦੀਪ ਦੇ ਮੁੰਡੇ ਦੇ ਤੀਹ, ਇਹਦੇ ਵੀ ਤੀਹ, ਇਹਦੇ ਵੀ ਤੀਹ, ਇਹਦੇ ਵੀ ਤੀਹ।
ਆਪਣਾ ਪਿ- ਪਿ- ਪਿੱਛੋਂ ਕੈਮਰਾ ਬਣਾਓ ਜੀ, ਮੂਹਰਲਾ ਕੈਮਰਾ ਕਰਕੇ ਆਪਣੀ ਫੋਟੋ ਆਉਣੀ ਚਾਹੀਦੀ।
ਠੀਕ, ਖੜ ਜਾ। ਕਿੰਨੇ ਲਾਤੇ? ਵੈਰੀ ਗੁੱਡ, ਇਹਨੇ ਇਮਾਨਦਾਰੀ ਨਾਲ ਦੱਸਿਆ। ਖੜ
ਕੱਪ ਸਾਹਿਬ ਫੋਟੋ ਆਵੇ।
ਖੜ ਜਾ।
ਮੈਂ ਪਿਆਰ ਤੇ ਗਈ।
ਓਕੇ ਓਕੇ ਓਕੇ। ਇੱਕ ਬਾਈ ਸਾਰਿਆਂ ਨੂੰ ਹੋਰ ਆ, ਉਹਦਾ ਘਰੋਂ ਘਰੀ ਜਿੰਨਿਆਂ ਦੇ ਮੋਬਾਈਲ ਹੈਗੇ ਨਾ, ਤੇ ਮੇਰਾ ਦੋ ਦੂਏ ਬਾਈ ਤੇ ਪਿੰਦਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ।
ਓਕੇ। ਸਾਰੇ ਬਾਈ ਚੈਨਲ ਨੂੰ
ਉਹਦਾ ਇਹ ਆ, ਉਹਦਾ ਵੀ ਮੈਂ ਦੱਸ ਦਿੰਦਾ, ਉਹਦੇ 'ਚ ਆਪਾਂ ਜਿੰਨੀ ਕਮਾਈ ਕਰਿਆ ਕਰਾਂਗੇ ਤੁਹਾਡੇ ਤੇ ਹੀ ਲਾ ਦਿਆ ਕਰਾਂਗੇ। ਐਦੂ ਉੱਤੇ ਆਪਾਂ ਕੁਝ ਨਹੀਂ ਕਰ ਸਕਦੇ।
ਬਾਈ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਰੋ ਬਾਈ।
ਹਾਂ ਹਾਂ, ਬਸ ਬੇਨਤੀ ਹੈ, ਮਿਹਨਤ ਆ, ਪੈਰੀ ਪੈਂਦੇ ਆ, ਮਿਹਨਤ ਆ।